ਜਪੋ ਸਾਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ

جیس پاس بیٹھیا سویاں سپنا لائے دائے ساہو سترام شری واحو صاحب جی تنا سری محلہ پہلا سنت ਨਾ ਹਵਨ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਗੁਰ ਗਿਆਨ ਗੁਰ ਗਿਆਨ ਸੱਚਾ ਥਾਰ ਤੀਰਥ ਦਸਪੁਰ ਸਦਾ ਸਹਾਰਾ ਆ ਨਾਮ ਹਰਿ ਕਾ ਸਦਾ ਜਾਚ ਦੇਹੋ ਚਾਰ ਮਨ ਤਰ ਤਰ ਉਲਟ ਜੋਂ ਦਾ ਆਵਈ ਆਪਸ ਪਰਮ ਧਿਆਨੀ ਸਜ ਸੱਚੇ ਭਾਵੇ ਅਨੰਤ ਅਨੰਦ ਹਰਖ ਸਾਚਾ ਦੁਖ ਕਿਲ ਵਿਕ ਪਰ ਹੋਏ ਸਚ ਨਾਮ ਪਾਇਆ ਗੁਰ ਦਿਖਾਇਆ ਮਨ ਨਾਹੀ ਸਚ ਬਹੇ ਸਗਗ ਮੀਤ ਮਿਲਾਪ ਪੂਰਾ ਧਾਵਣੋ ਗਾਇ ਕਉਨ ਹਾਰ ਸ਼ਬਦ ਸੁਹਾਵਣ ਸਲਾਹ ਸੱਚੇ ਮਨ ਗੁਰ ਪੁਨ ਗਾਨ ਲਯ ਅਮਤੀ ਪੈ ਸੰਗ ਭਾਵੈ ਸਹਜ ਨਾਵੈ ਬੇਨੀ ਤਾ ਸੰਗ ਵਸਤ ਸਤੇ ਸਤੇ ਆਰਾਇ ਕੰਕਾਰ ਸਾਚਾ ਨਿਦਦੇ ਚੜ ਸਵਾਯਾ ਗੱਦ ਸੰਗ ਮੀਤਾ ਸੰਤ ਸੰਗਤ ਕਰਨਦਰ ਬੇਰ ਮਿਲਾਇਆ ਕਹਿਣ ਕਹ ਸਭ ਕੋ ਏ ਕੇਵੜ ਆਖੀਐ ਹੋ ਮੁਰਖ ਨੀਜ ਅਜਾਣ ਸਭ ਜਾ ਸਾਖੀਐ ਸਚ ਤੇ ਤਮਨ ਮਾਨਿਆ ਮੇਰਾ ਕੋਸ ਕਰ ਹੈ ਹੋ ਮਿਖਲਾਤੀ ਸ਼ਬਦ ਸੱਚਾ ਗੁਰ ਮੇਰਾ ਅੱਖਣ ਟੋਟ ਨ ਭਗਤ Bhandari ਬੇਨੰਤੀ ਮਰਮ ਜੈ ਸੱਚ ਸੋਈ ਆਖੜ ਟੋਡ ਨ ਭਗਤ ਭੰਡਾਰੀ ਭਰਪੁਰ ਰਹਿਐ ਸੋਈ ਨਾਲੇ ਸਾਰਕ ਬੇਨੰਤੀ ਮ Só this